PB-01 group Dhuri ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਸਮੂਹ ਮੈਂਬਰਾਂ ਨੇ ਸ਼ਾਮਿਲ ਹੋ ਕੇ ਇਹ ਫੈਸਲਾ ਲਿੱਤਾ ਕਿ ਧੂਰੀ ਵਿੱਚ ਕੋਈ ਵੀ ਬਾਹਰਲੀ ਗੱਡੀ ਨੂੰ ਸਵਾਰੀ ਚੱਕਣ ਨਹੀਂ ਦਿੱਤੀ ਜਾਵੇਗੀ। ਸਮੂਹ ਮੈਂਬਰਾਂ ਦਾ ਕਹਿਣਾ ਸੀ ਕਿ PB-01 group ਵੱਲੋਂ ਸਰਕਾਰ ਨੂੰ ਪਰਮਿਟ ਅਤੇ ਟੈਕਸ ਦੇ ਪੈਸੇ ਦਿੱਤੇ ਜਾਂਦੇ ਹਨ ਅਤੇ ਇਸ ਦੇ ਨਾਲ ਹੀ ਕਮਰਸ਼ੀਅਲ ਇੰਸ਼ੋਰੈਂਸ 'ਤੇ ਵੀ ਖਰਚਾ ਝੱਲਿਆ ਜਾਂਦਾ ਹੈ, ਪਰ ਕੁਝ ਪ੍ਰਾਈਵੇਟ ਗੱਡੀਆਂ ਧੂਰੀ ਵਿੱਚੋਂ ਆ ਕੇ ਘੱਟ ਰੇਟਾਂ 'ਤੇ ਸਵਾਰੀਆਂ ਚੱਕ ਰਹੀਆਂ ਹਨ, ਜੋ ਕਿ ਉਹਨਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਪ੍ਰਾਈਵੇਟ ਗੱਡੀ ਜਾਂ ਬਾਹਰਲੀ ਗੱਡੀ ਧੂਰੀ ਵਿੱਚੋਂ ਆ ਕੇ ਸਵਾਰੀ ਚੱਕਦੀ ਫੜੀ ਗਈ ਤਾਂ ਉਸ ਨੂੰ ਬੌਂਡ ਕਰਵਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੰਮਾ ਬੱਬਨਪੁਰੀਆ, ਐਕਸ ਜ਼ਿਲ੍ਹਾ ਪ੍ਰਧਾਨ ਆਜ਼ਾਦ Taxyunion, ਜ਼ਿਲ੍ਹਾ ਸੰਗਰੂਰ। ਅੱਜ ਅਸੀਂ ਸਾਰੇ PB-01 group ਵਾਲੇ ਭਰਾ ਧੂਰੀ ਸਰਕਲ ਦੇ ਇਕੱਠੇ ਹੋਏ ਆ। ਅੱਜ ਅਸੀਂ ਇੱਕ ਮੀਟਿੰਗ ਕੀਤੀ ਆ, ਜਿਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਸਾਰੇ ਹੀ ਸਾਡੇ ਮੈਂਬਰ ਸਾਹਿਬਾਨ ਵੱਲੋਂ ਕਿ ਧੂਰੀ ਤੋਂ ਬਾਹਰ ਦੀ ਕੋਈ ਵੀ ਗੱਡੀ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਉਹ ਕਮਰਸ਼ੀਅਲ ਹੈ, ਉਹ ਧੂਰੀ ਦੇ ਵਿੱਚੋਂ ਆ ਕੇ ਘੱਟ ਰੇਟ ਤੇ ਜਾਂ ਧੂਰੀ ਦੇ ਵਿੱਚੋਂ ਫੁੱਲ ਰੇਟ ਤੇ ਆ ਕੇ ਕੰਮ ਨਹੀਂ ਕਰੇਗੀ। ਜੇਕਰ ਇਸ ਤਰ੍ਹਾਂ ਦੀ ਕੋਈ ਵੀ ਗੱਡੀ ਸਾਡੀ ਯੂਨੀਅਨ ਨੇ ਫੜ ਲਈ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਦਾ ਚਲਾਨ ਕਰਾਇਆ ਜਾਵੇਗਾ ਤੇ ਗੱਡੀ ਬੌਂਡ ਕਰਾ ਦਿੱਤੀ ਜਾਵੇਗੀ। ਸੋ ਅਸੀਂ ਜਿਹੜੇ ਭਰਾ ਧੂਰੀ ਤੋਂ ਆ ਕੇ ਕੰਮ ਕਰਦੇ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਸਾਰੀ ਹੀ PB-01 group ਵੱਲੋਂ ਕਿ ਕੋਈ ਵੀ ਭਰਾ ਧੂਰੀ ਦੇ ਵਿੱਚੋਂ ਸਵਾਰੀ ਚੱਕਣ ਨਾ ਆਵੇ, ਕਿਉਂਕਿ ਸਾਰੀਆਂ ਦੇ ਜਿਹੜੀਆਂ ਗੱਡੀਆਂ ਕਿਸ਼ਤਾਂ ਦੇ ਉੱਤੇ ਨੇ ਔਰ ਗੱਡੀਆਂ ਤਕਰੀਬਨ ਸਾਰਿਆਂ ਦੀਆਂ ਘਰੇ ਖੜ੍ਹੀਆਂ ਨੇ, ਕਿਸ਼ਤਾਂ ਟੁੱਟ ਰਹੀਆਂ ਨੇ, ਪਾਸੀਆਂ ਟੁੱਟ ਰਹੀਆਂ ਨੇ। ਅਤੇ ਨਾਲ ਹੀ ਮੈਂ ਇੱਥੇ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ CM Sardar Bhagwant Singh ji ਮਾਨ, ਜਿਨ੍ਹਾਂ ਦੀ ਸਰਕਾਰ ਆ ਪੰਜਾਬ ਦੇ ਵਿੱਚ, ਇਹਨਾਂ ਨੇ ਪਾਸਿੰਗਾਂ ਤਾਂ ਸਾਡੀਆਂ ਜ਼ਿਲ੍ਹਿਆਂ ਦੇ ਵਿੱਚ ਹੋਣ ਲਾਤੀਆਂ, ਪਰ ਸਾਨੂੰ ਜਿਹੜਾ ਸਮਾਂ ਉਹ 2-2 ਮਹੀਨਿਆਂ ਦਾ ਨਹੀਂ ਮਿਲਦਾ, ਜਿਸ ਕਾਰਨ Delhi state, Haryana state, Himachal state ਦੇ ਸਾਨੂੰ 20-20 ਹਜ਼ਾਰ ਰੁਪਏ ਦੇ ਜਿਹੜੇ ਚਲਾਨ ਆ ਉਹ ਆਨਲਾਈਨ ਆ ਰਹੇ ਆ। ਸੋ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸ ਮਹਿਕਮੇ ਨੂੰ ਤੁਰੰਤ ਹਦਾਇਤ ਕੀਤੀ ਜਾਵੇ ਕਿ ਜਿਹੜਾ ਸਮਾਂ ਇਹਦਾ ਨਿਰਧਾਰਤ ਕੀਤਾ ਜਾਵੇ ਪਾਸਿੰਗ ਦਾ, ਅਤੇ ਜਿਹੜੀਆਂ ਪੈਂਡਿੰਗ ਪਈਆਂ ਆਰਸੀਆਂ ਨੇ ਜਾਂ ਪੈਂਡਿੰਗ ਪਏ ਪਰਮਿਟ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਲੀਜ਼ ਕਰਕੇ ਗੱਡੀ ਦੇ ਓਨਰ ਤੱਕ ਪਹੁੰਚਾਇਆ ਜਾਵੇ ਜੀ। CM ਸਾਹਿਬ ਨੂੰ ਇੱਕ ਸਾਡੀ ਬੇਨਤੀ ਹੋਰ ਹੈ, ਜਿਵੇਂ ਮਲੇਰਕੋਟਲਾ RTA ਦਫ਼ਤਰ, RTA ਦਫ਼ਤਰ ਸੰਗਰੂਰ, ਇੱਥੇ ਜਿਹੜੇ MVI ਸਾਹਿਬ ਨੇ ਉਹ ਇੱਕੋ ਹੀ ਨੇ। ਸੋ ਇੱਕ ਅਫਸਰ ਹੋਣ ਦੇ ਕਾਰਨ ਉਹਨਾਂ ਤੋਂ ਮੇਰੇ ਖਿਆਲ ਦੇ ਵਿੱਚ ਕੰਮ ਵੀ ਸਾਂਭਣ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਇਹ ਕਾਰਨ ਵੀ ਹੋ ਸਕਦਾ ਵੀ ਜਿਹੜੀਆਂ ਪਾਸਿੰਗਾਂ ਨੇ ਉਹ ਦਿਨੋਂ ਦਿਨ ਲੇਟ ਹੋ ਰਹੀਆਂ ਨੇ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਵੀ ਗੌਰ ਕੀਤੀ ਜਾਵੇ। ਜਿਵੇਂ ਕਿ ਮੇਰੇ ਨਾਲ ਮੇਰਾ ਭਰਾ ਖੜ੍ਹਾ ਇੱਕ, ਇਸ ਭਰਾ ਦੀ ਜਿਹੜੀ ਆਰਸੀ ਹੈ ਉਹ 2 ਮਹੀਨਿਆਂ ਦੇ ਵਿੱਚ ਆਨਲਾਈਨ ਹੋਈ ਆ, ਪਰ ਅਜੇ ਤੱਕ ਇਹਦੇ ਕੋਲੇ ਜਿਹੜੀ ਆਰਸੀ ਆ ਉਹ ਨਹੀਂ ਪਹੁੰਚੀ। ਜਦੋਂ ਵੀ ਇਹਨੂੰ ਕਿਤੇ ਨਾਕੇ ਦੇ ਉੱਤੇ ਰੋਕ ਲਿਆ ਜਾਂਦਾ ਹੈ ਤਾਂ ਇਹਨੂੰ ਪੈਸੇ ਦੇਣੇ ਪੈਂਦੇ ਆ।
ਪੈਸੇ ਦੇਣੇ ਪੈਂਦੇ ਨੇ।
ਸੋ ਸਾਡੀ ਹੱਥ ਬੰਨ੍ਹ ਕੇ ਸਾਰੀ ਹੀ ਯੂਨੀਅਨ ਵੱਲੋਂ ਬੇਨਤੀ ਹੈ ਕਿ ਇਹ ਜਿਹੜੇ ਮਸਲੇ ਆ, ਛੋਟੇ ਛੋਟੇ ਮਸਲੇ ਆ, ਸੀਐਮ ਮਾਨ ਸਾਹਿਬ ਤੇ ਸਾਨੂੰ ਬਹੁਤ ਉਮੀਦਾਂ ਨੇ, ਆਸਾਂ ਨੇ ਕਿ ਉਹ ਤੁਰੰਤ ਇਸ ਚੀਜ਼ ਦਾ ਜਿਹੜਾ ਮਸਲਾ ਹੱਲ ਕਰਨਗੇ।
ਪ੍ਰਧਾਨ ਜੀ, ਇੱਧਰ ਘੁਮਾ ਲਓ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਮੈਂ ਧੂਰੀ ਤੋਂ ਸੋਨੀ ਸ਼ਰਮਾ, PB-01 group Dhuri ਦੇ ਸਾਰੇ ਮੈਂਬਰ ਸਾਹਿਬਾਨਾਂ ਦੀ ਅੱਜ ਮੀਟਿੰਗ ਹੋਈ।
ਹਾਂ, ਆ ਜਾ।
ਮੀਟਿੰਗ ਦੇ ਦੌਰਾਨ ਵੀਰੇ, ਜਿੱਦਾਂ ਹੁਣ ਪੰਮੇ ਵੀਰ ਨੇ ਦੱਸ ਹੀ ਦਿੱਤਾ, ਸਾਰਿਆਂ ਨੂੰ ਬੇਨਤੀ ਕਰ ਹੀ ਦਿੱਤੀ ਵੀ ਇਹ ਮੀਟਿੰਗ ਰੱਖੀ ਆ ਬਾਹਰਲੀਆਂ ਗੱਡੀਆਂ ਜੋ ਕਿ ਸੰਗਰੂਰ, ਮਲੇਰਕੋਟਲਾ ਜਾਂ ਲਵੇ ਲਾਉਣੇ ਪਿੰਡਾਂ ਚੋਂ ਆ ਕੇ ਧੂਰੀ ਚੋਂ ਘੱਟ ਰੇਟਾਂ ਦੇ ਕੰਮ ਕਰਦੀਆਂ ਹਨ। ਸੋ ਸਾਰੀਆਂ ਕਮਰਸ਼ੀਅਲ ਗੱਡੀਆਂ ਨੇ ਵੀਰੇ ਸਾਡੀਆਂ, ਸਾਰਿਆਂ ਦੇ ਲੋਨਾਂ ਦੇ ਨੇ, ਕਿਸ਼ਤਾਂ ਨੇ, ਤੁਹਾਨੂੰ ਪਤਾ ਹੀ ਆ ਘੱਟ ਰੇਟਾਂ ਦੇ ਹੋਣ ਕਰਕੇ ਸਾਡਾ ਆਪਦਾ ਗੱਡੀਆਂ ਦਾ ਕੰਮ ਠੱਪ ਹੋਇਆ ਪਿਆ। ਤੋ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਬਾਰ-ਬਾਰ ਵੀ ਵੀਰੇ ਧੂਰੀ 'ਚ ਨਾ ਆਇਓ, ਇਸ ਤੋਂ ਬਾਅਦ ਉਹ ਆਪਦੇ ਨਫੇ ਨੁਕਸਾਨ ਦੇ ਆਪ ਜ਼ਿੰਮੇਵਾਰ ਹੋਣਗੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਇਹ ਸੁਨੇਹਾ ਲਾ ਰਹੇ ਹਾਂ ਵੀ ਉਰੇ ਨਾ ਆ ਕੇ ਕੰਮ ਕਰੋ। ਤੇ ਦੂਸਰੀ ਗੱਲ ਵੀਰੇ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ, ਜਿੱਦਾਂ ਉਹਨਾਂ ਨੇ ਜ਼ਿਲ੍ਹਿਆਂ ਵਿੱਚ ਫਿਟਨੈਸ ਵਗੈਰਾ ਦਾ ਕੰਮ ਸਟਾਰਟ ਕਰਿਆ ਤੇ ਆਰਟੀਓ ਲਵੋ ਸਾਨੂੰ ਨਾ 2-2 ਮਹੀਨੇ ਦੀ ਅਪੁਆਇੰਟਮੈਂਟ ਡੇਟ ਨਹੀਂ ਮਿਲ ਰਹੀ। ਹੁਣ ਅਸੀਂ ਫੀਸ ਭਰੀ ਹੋਈ ਆ ਵੀਰੇ ਮਲੇਰਕੋਟਲੇ ਦੀ, ਮੋਹਾਲੀ ਡੇਟ ਮਿਲ ਰਹੀ ਆ ਤੇ ਉਹ ਦੁਬਾਰੇ ਫੀਸ ਮੰਗ ਰਹੇ ਆ, ਜਦ ਕਿ ਗੌਰਮੈਂਟ ਤੇ ਇੱਕੋ ਹੀ ਆ, ਪੰਜਾਬ ਸਟੇਟ ਇੱਕੋ ਹੀ ਆ, ਇੱਕੋ ਹੀ ਸਟੇਟ ਦੇ ਵਿੱਚ ਇੱਕੋ ਹੀ ਕੰਮ ਦੀ ਦੋ ਵਾਰ ਫੀਸ ਨਾ ਲਈ ਜਾਵੇ। ਸੋ ਸੀਐਮ ਸਾਹਿਬ ਨੂੰ ਬੇਨਤੀ ਆ ਵੀ ਇਸ ਕੰਮ ਪ੍ਰਤੀ ਆਰਟੀਓ ਤੇ ਐਸਟੀਸੀ ਦਫ਼ਤਰ ਵੱਲੋਂ ਵੀ ਥੋੜ੍ਹਾ ਜਿਹਾ ਗੌਰ ਕਰਨ ਜੀ। ਧੰਨਵਾਦ ਜੀ।
ਹਾਂਜੀ, ਮੈਂ ਜੱਗੀ ਟੂਰ ਐਂਡ ਟਰੈਵਲ ਧੂਰੀ ਤੋਂ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਜੀ, ਜੇ ਧੂਰੀ ਦੇ ਵਿੱਚ 100 ਗੱਡੀ ਕੰਮ ਕਰਦੀ ਹੈ ਤਾਂ 100 ਦੇ ਮਗਰ 60 ਗੱਡੀਆਂ ਕਮਰਸ਼ੀਅਲ ਤੇ 40 ਪ੍ਰਾਈਵੇਟ ਕਰ ਰਹੀਆਂ ਨੇ। ਸਾਨੂੰ 30-30 ਹਜ਼ਾਰ ਰੁਪਏ ਦਾ ਇੰਸ਼ੋਰੈਂਸ ਪੈ ਰਿਹਾ ਸਾਲ ਦਾ, 20-20 ਹਜ਼ਾਰ ਰੁਪਏ ਅਸੀਂ ਟੈਕਸ ਭਰਦੇ ਹਾਂ ਤੇ ਉਹ ਟੈਕਸ ਭਰ ਕੇ ਪ੍ਰਾਈਵੇਟ ਗੱਡੀ ਵਾਲਾ ਘੱਟ ਰੇਟ 'ਤੇ ਸਵਾਰੀ ਚੱਕਦਾ ਹੈਗਾ, ਠੀਕ ਹੈ। ਤਾਂ ਮੈਂ 40 ਗੱਡੀਆਂ ਜਿਹੜੀਆਂ ਉਹ ਸਾਡਾ ਕੰਮ ਰੋਲ ਰਹੀਆਂ ਨੇਗੀਆਂ। ਅਸੀਂ ਆਰਟੀਓ ਸਾਹਿਬ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਉਹਨਾਂ 'ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਸਾਨੂੰ ਜਿਹੜਾ ਆਪਣਾ ਬਣਦਾ ਹੱਕ ਉਹ ਮਿਲ ਸਕੇ।